ਕਾਂਗਰਸ ਦੇ ਪ੍ਰਧਾਨ Rahul Gandhi ਦੀ ਰੈਲੀ ਹੋਣੀ ਸੀ ਬਠਿੰਡਾ ਦੇ ਵਿੱਚ, ਪਰ ਹੁਣ ਇਸ ਰੈਲੀ ਦੀ ਥਾਂ ਬਦਲ ਦਿੱਤੀ ਗਈ ਹੈ। ਇਸ ਖਬਰ ਦੇ ਸਾਨੂੰ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਆਖਰ ਕੀ ਕਾਰਨ ਰਿਹਾ ਥਾਂ ਬਦਲਣ ਦਾ ਅਤੇ ਕਿੱਥੇ ਹੁਣ ਹੋਣ ਜਾ ਰਹੀ ਹੈ Rahul Gandhi ਦੀ ਰੈਲੀ?
Rahul Gandhi ਦੀ ਬਠਿੰਡਾ ਵਾਲੀ ਰੈਲੀ ਜਿਹੜੀ ਹੈ ਮਾਡਲ ਟਾਊਨ ਦੇ ਵਿੱਚ ਹੋਣੀ ਸੀ, ਜਿੱਥੇ ਕੱਲ ਨਰਿੰਦਰ ਮੋਦੀ ਦੀ ਰੈਲੀ ਹੋਈ ਸੀ।
ਜੀ
ਦੋਨਾਂ ਪਾਰਟੀਆਂ ਨੂੰ ਇੱਕੋ ਜਗ੍ਹਾ ਦੀ ਪਰਮਿਸ਼ਨ ਦਿੱਤੀ ਗਈ ਸੀ। ਪਹਿਲਾਂ ਵੀ ਲਗਾਤਾਰ ਰੈਲੀ ਦੀ ਜਗ੍ਹਾ ਨੂੰ ਲੈ ਕੇ ਵਿਵਾਦ ਚੱਲਦਾ ਆ ਰਿਹਾ ਸੀ। ਪਹਿਲਾਂ ਕਾਂਗਰਸ ਨੂੰ ਜਿਹੜੀ ਪਰਮਿਸ਼ਨ ਨਹੀਂ ਦਿੱਤੀ ਗਈ ਸੀ, ਪਰ ਉਸ ਤੋਂ ਬਾਅਦ ਜਦੋਂ ਮਾਮਲੇ ਨੇ ਤੂਲ ਫੜਿਆ ਤਾਂ ਕਾਫੀ ਜਦੋਜਹਿਦ ਦੇ ਬਾਅਦ ਕਾਂਗਰਸ ਨੂੰ ਉਹੀ ਜਗ੍ਹਾ ਜਿਹੜੀ ਹੈ ਮਾਡਲ ਟਾਊਨ ਦਾ ਗਰਾਊਂਡ ਜਿਹੜਾ ਰੈਲੀ ਕਰਨ ਦੇ ਲਈ ਦਿੱਤਾ ਗਿਆ। ਪਰ ਉਸ ਤੋਂ ਅਚਾਨਕ ਬਾਅਦ ਅੱਜ ਦੁਪਹਿਰ ਤੱਕ ਜਿਹੜਾ ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਕਿਹਾ ਜਾ ਰਿਹਾ ਸੀ ਕਿ ਉਸੇ ਟੈਂਟ ਦੇ ਵਿੱਚ ਜਾਂ ਤਾਂ ਰੈਲੀ ਹੋਏਗੀ ਜਾਂ ਜਲਦੀ ਨਾਲ ਉਸ ਟੈਂਟ ਨੂੰ ਹਟਾ ਕੇ ਨਵਾਂ ਟੈਂਟ ਲਾਇਆ ਜਾਏਗਾ ਜਿੱਥੇ Rahul Gandhi ਦੀ ਰੈਲੀ ਹੋਏਗੀ। ਅੱਜ ਕਾਂਗਰਸ ਦੇ ਕਾਰਜਕਰਤਾ ਉੱਥੇ ਲੱਗੇ ਵੀ ਰਹੇ, ਪੂਰਾ ਅੱਧੇ ਦਿਨ ਤੱਕ ਉਹ ਆਪਣੀਆਂ ਤਿਆਰੀਆਂ ਉੱਥੇ ਉਹਨਾਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਪਰ ਅਚਾਨਕ ਐਨ ਵਕਤ ਤੇ ਜੋ ਦੱਸਿਆ ਜਾ ਰਿਹਾ, ਅਚਾਨਕ ਐਨ ਵਕਤ ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਇੱਥੇ ਰੈਲੀ ਜਿਹੜੀ ਨਹੀਂ ਹੋ ਸਕਦੀ, ਕਿਉਂਕਿ ਟੈਂਟ ਵਾਲਿਆਂ ਨੇ ਜਿੰਨੀ ਉਹਨਾਂ ਨੂੰ ਕਿਹਾ ਕਿ ਜਿਹੜਾ ਟੈਂਟ ਹੈ ਉਹ ਕਈ ਦਿਨ ਤੱਕ, ਘੱਟੋ ਘੱਟ 5 ਦਿਨ ਤੱਕ ਉੱਥੋਂ ਹਟਾਇਆ ਨਹੀਂ ਜਾ ਸਕਦਾ ਅਜਿਹੇ ਵਿੱਚ, ਕਿਉਂਕਿ ਇਹ ਸਿਰਫ ਇੱਕ ਦਿਨ ਦਾ ਸਮਾਂ, ਕੱਲ੍ਹ ਦਾ ਦਿਨ ਬਚਿਆ, ਪਰਸੋਂ ਜਿਹੜੀ Rahul Gandhi ਦੀ ਰੈਲੀ ਹੈ। ਅਚਾਨਕ ਐਨ ਮੌਕੇ ਦੇ ਉੱਤੇ ਕਾਂਗਰਸ ਨੂੰ ਝਟਕਾ ਦੇ ਦਿੱਤਾ ਪ੍ਰਸ਼ਾਸਨ ਨੇ ਕਿ ਉੱਥੇ ਰੈਲੀ ਨਹੀਂ ਹੋ ਸਕਦੀ, ਨਵੀਂ ਜਗ੍ਹਾ ਦੇ ਦਿੱਤੀ ਗਈ ਹੈ ਰੈਲੀ ਦੇ ਲਈ। ਬਠਿੰਡਾ ਦਾ ਥਰਮਲ ਕਲੋਨੀ ਦਾ ਜਿਹੜਾ ਇੱਕ ਖੇਡ ਸਟੇਡੀਅਮ ਹੈ ਉਹ ਕਾਂਗਰਸ ਨੂੰ ਦਿੱਤਾ ਗਿਆ। ਹੁਣ ਅਸ਼ੋਕ ਤੰਵਰ ਹਰਿਆਣਾ ਕਾਂਗਰਸ ਦੇ ਪ੍ਰਧਾਨ ਨੇ ਜਿਹੜੇ ਉਹ ਰੈਲੀ ਦੇ ਇੰਚਾਰਜ ਨੇ, ਉਹ ਆਪਣੇ ਕਾਰਜਕਰਤਾਵਾਂ ਨਾਲ ਪੰਜਾਬ ਹਰਿਆਣਾ ਦੇ ਕਾਰਜਕਰਤਾ ਭਾਰੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ।
ਜੀ।
ਔਰ ਰਾਤ ਦੇ ਵਕਤ ਹੁਣ ਇਸ ਵਕਤ ਜਿਹੜਾ ਸ਼ੁਰੂ ਕੀਤਾ ਗਿਆ ਕੰਮ, ਜਿਹੜਾ ਨਵੀਂ ਜਗ੍ਹਾ ਦੇ ਉੱਤੇ ਟੈਂਟ ਲਾਉਣ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ, ਪਰ ਕਿਤੇ ਨਾ ਕਿਤੇ ਕਾਂਗਰਸ ਦੀ ਜਿਹੜੀ ਮੁਸ਼ਕਲ ਵਧਾਈ ਹੈ ਪ੍ਰਸ਼ਾਸਨ ਨੇ।